ਇਨਕਲਾਬ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸਾਮਰਾਜਵਾਦ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸਾਮਰਾਜਵਾਦ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਇਨਕਲਾਬ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਕੇਂਦਰ ਤੇ ਪੰਜਾਬ ਦੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕਿਸਾਨਾਂ ਮਜ਼ਦੂਰਾਂ ਨੂੰ ਰੋਲਣ ਵਾਲੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਆਰਐਸਐਸ ਦੇ ਇਸ਼ਾਰਿਆਂ ਤੇ ਚੱਲਣ ਵਾਲੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸਾਮਰਾਜੀਆਂ ਵੱਲੋਂ ਲੁੱਟ ਕਰਨ ਵਾਲੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਇਨਕਲਾਬ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਆਰਐਮਪੀਆਈ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ! ਜਿੰਦਾਬਾਦ!
ਆਰਐਮਪੀਆਈ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਆਰਐਮਪੀਆਈ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਹਾਂਜੀ, ਅੱਜ ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ ਉਹਨਾਂ ਦਾ ਸ਼ਹੀਦੀ ਦਿਹਾੜਾ ਤਰਨ ਤਾਰਨ ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ ਵੱਲੋਂ ਮਨਾਇਆ ਜਾ ਰਿਹਾ ਵੱਡੀ
ਦੇਸ਼ ਦੇ ਵਿੱਚ ਨਹੀਂ, ਪੂਰੇ ਸੰਸਾਰ ਦੇ ਵਿੱਚ ਇੱਕ ਵਿਚਾਰਧਾਰਾ ਪੈਦਾ ਕੀਤੀ ਹੈ।
ਸਰਪੰਚ ਬਲਦੇਵ ਸਿੰਘ ਜੀ।
ਭਗਤ ਸਿੰਘ ਤੇ ਉਹਨਾਂ ਦੇ ਸਾਥੀ, ਜਿਨ੍ਹਾਂ ਨੇ ਕੁਰਬਾਨੀ ਦੇ ਕੇ ਇੱਕ ਮਿਸਾਲ ਕਾਇਮ ਕੀਤੀ ਹੈ ਔਰ ਉਹਨਾਂ ਨੂੰ ਅੱਜ ਆਪਾਂ ਇੱਥੇ ਸ਼ਰਧਾ ਦੇ ਫੁੱਲ ਭੇਟ ਕਰ ਰਹੇ ਹਾਂ। ਆਓ ਕੁਝ ਗੱਲਾਂ ਦੀ ਵਿਚਾਰ ਕਰੀਏ। ਭਗਤ ਸਿੰਘ ਕਿਵੇਂ ਬਣਿਆ, ਇੰਨਾ ਮਹਾਨ ਕਿਵੇਂ ਬਣਿਆ? ਪਹਿਲਾਂ ਉਹਦੇ ਵਿੱਚ ਵਿਰਾਸਤ ਸੀ, ਵਿਰਾਸਤ ਦਾਦੇ ਦੀ, ਪਿਓ ਦੀ, ਪਰਿਵਾਰ ਦੇ ਇੱਕ ਵਿਚਾਰਧਾਰਾ ਚੱਲਦੀ ਸੀ। ਪਰਿਵਾਰ ਸਮੇਂ ਦੇ ਮੁਤਾਬਕ ਹਾਣੀ ਸੀ ਵਿਚਾਰਧਾਰਾ ਦਾ, ਇੱਕ ਪੜ੍ਹਿਆ ਲਿਖਿਆ ਪਰਿਵਾਰ ਸੀ।
ਅੱਜ ਅਸੀਂ ਆਪਣੇ ਉਹਨਾਂ ਮਹਾਨ ਸ਼ਹੀਦਾਂ ਨੂੰ ਯਾਦ ਕਰਨ ਵਾਸਤੇ, ਸ਼ਰਧਾ ਦੇ ਫੁੱਲ ਭੇਂਟ ਕਰਨ ਵਾਸਤੇ ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ ਨੂੰ, ਤੇ ਨਾਲ ਹੀ ਅਸੀਂ ਜਿਹੜਾ ਅੱਜ ਲੋੜ ਆ ਬਹੁਤ ਵੱਡੀ ਕਿ ਲੋਕਾਂ ਦੀ ਜਿਹੜੀ ਵਿਚਾਰਧਾਰਾ ਆ, ਉਹ ਭਗਤ ਸਿੰਘ ਦੇ ਹਾਣ ਦੀ ਹੋਵੇ। ਇਹਦੇ ਲਈ ਅਸੀਂ ਅੱਜ ਇਕੱਠ ਕੀਤਾ ਤਾਂ ਜੋ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰਾਂ ਜਿਹੜੀਆਂ ਜ਼ੁਲਮ ਕਰ ਰਹੀਆਂ, ਜਿੱਦਾਂ ਅੰਗਰੇਜ਼ ਜ਼ੁਲਮ ਕਰਦੇ ਸੀ, ਉੱਦਾਂ ਹੀ ਇਹ ਸਰਕਾਰਾਂ ਕਰ ਰਹੀਆਂ। ਤੁਸੀਂ ਦੇਖਿਆ ਕਿਸਾਨਾਂ ਦੇ ਉੱਤੇ ਕਿੱਡਾ ਵੱਡਾ ਤਸ਼ੱਦਦ ਕੀਤਾ ਆ, ਸਾਡੇ ਮੁਲਾਜ਼ਮਾਂ ਦੇ ਉੱਤੇ, ਜਿਹੜੀਆਂ ਕੁੜੀਆਂ ਬੇਰੁਜ਼ਗਾਰ ਸਾਡੀਆਂ ਜਾਂਦੀਆਂ ਧੀਆਂ, ਉਹਨਾਂ ਨੂੰ ਧੂਹ ਧੂਹ ਕੇ ਜਿਹੜਾ ਵਾ ਉਹਨਾਂ ਦੇ ਗੁੱਤਾਂ ਪੁੱਟੀਆਂ ਜਾ ਰਹੀਆਂ। ਇਸ ਵਾਸਤੇ ਬੇਰੁਜ਼ਗਾਰੀ ਜਿਹੜੀ ਅੰਤਾਂ ਦੀ ਆ ਦੇਸ਼ ਵਿੱਚ, ਉਹਨੂੰ ਭਗਤ ਸਿੰਘ ਦੇ ਇਸ ਵਿਚਾਰਾਂ ਨਾਲ ਜੋੜ ਕੇ ਵੀ ਕਿਰਤੀ ਲੋਕਾਂ ਨੂੰ ਕਿੱਦਾਂ ਸਮਾਜ ਦੇ ਵਿੱਚ ਉਹਨਾਂ ਦੀ ਥਾਂ ਮਿਲੇ, ਉਹਨਾਂ ਨੂੰ ਰੁਜ਼ਗਾਰ ਕਿੱਦਾਂ ਦਿੱਤਾ ਜਾਵੇ, ਉਹਦੇ ਲਈ ਅੱਜ ਵਿਚਾਰਾਂ ਕਰਨ ਵਾਸਤੇ ਇੱਥੇ ਇਕੱਤਰ ਹੋਏ ਹਾਂ। ਸੋ ਇਹਨੇ ਲਈ ਜਿਹੜਾ ਸਾਡੇ ਜ਼ਿਲ੍ਹੇ ਵੱਲੋਂ ਇਹ ਉਪਰਾਲਾ ਕੀਤਾ ਗਿਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੂੰ ਜਥੇਬੰਦ ਕਰਕੇ ਜਿਹੜਾ ਵਾ ਸਰਕਾਰ ਦੇ ਜ਼ਬਰ ਦੇ ਖਿਲਾਫ ਜਿਹੜਾ ਲੜਾਇਆ ਜਾ ਸਕੇ, ਤਾਂ ਜੋ ਲੋਕਾਂ ਦਾ ਜਿਹੜਾ ਵਾ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ ਦਾ, ਮਜ਼ਦੂਰਾਂ ਦਾ ਏਕਾ ਉਸਾਰ ਕੇ ਇਹਨਾਂ ਸਰਕਾਰਾਂ ਨੂੰ ਭਾਂਜ ਦਿੱਤੀ ਜਾਵੇ।